एक बच्चे का कत्ल कर दिया गया होशियारपुर में, 5 साल का बच्चा, और उसको लेकर अब ये मांग हो रही है कि पंजाब में से प्रवासियों को बाहर निकाला जाए।
जो गलती किया है उसको सजा जरूर बनता है।
आपको लगता है कि प्रवासी पंजाब का माहौल खराब कर रहे हैं?
नहीं, ऐसे तो नहीं लगता है। गलत एक काम करता है तो सारे का थोड़ी होता है।
ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਵਾਸੀਆਂ ਨੂੰ ਸਾਰਿਆਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ। ਤੁਹਾਨੂੰ ਕੀ ਲੱਗਦਾ, ਇਹ ਠੀਕ ਹੈ ਉਹਨਾਂ ਨੂੰ ਸਾਰਿਆਂ ਨੂੰ ਬਾਹਰ, ਮਤਲਬ ਗਲਤੀ ਇੱਕ ਦੀ ਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਮਿਲਣੀ ਵੀ ਚਾਹੀਦੀ ਹੈ?
ਮਿਲਣੀ ਚਾਹੀਦੀ ਉਹਨੂੰ ਸ਼ਰੇਆਮ।
ਜਿਹਨੇ ਇਹ ਕੰਮ ਕੀਤਾ ਉਹਨੂੰ ਸਖਤ ਤੋਂ ਸਖਤ ਸਜ਼ਾ।
ਉਹਨੂੰ ਫਾਂਸੀ ਦੀ ਸਜ਼ਾ ਹੈ, ਮੈਦਾਨ ਦੇ ਚੌਕ ਦੇ ਵਿੱਚ ਰੱਖ ਕੇ ਸਿੱਧੀ ਗੋਲੀ।
ਜੇ ਉਹ ਪ੍ਰਵਾਸੀ ਭਾਈਚਾਰੇ ਦੇ ਲੋਕ ਇੱਧਰ ਰਹਿਣਗੇ ਤੇ ਉਹਦੇ ਨਾਲ ਸਾਨੂੰ ਕੋਈ ਨੁਕਸਾਨ ਨਹੀਂ?
ਨਹੀਂ, ਸਾਨੂੰ ਕੋਈ ਨਹੀਂ।
आपको लगता है कि पंजाब में आपके लिए माहौल अब शांतिपूर्वक नहीं है, ऐसी जो जैसी खबरें चल रही हैं?
नहीं, ऐसा तो नहीं लगता।
ਚਾਹੀਦਾ ਭਈਏ ਸਾਰੇ ਬਾਹਰ ਕੱਢਣੇ ਚਾਹੀਦੇ ਆ।
ਨਮਸਕਾਰ, ਤੁਸੀਂ ਦੇਖ ਰਹੇ ਹੋ will TV ਤੇ ਮੈਂ ਤੁਹਾਡੇ ਨਾਲ Naveen Kumar. ਅੱਜ ਅਸੀਂ ਮੌਜੂਦ ਆ ਫਗਵਾੜਾ ਦੇ ਸਰਾਏ ਰੋਡ ਦੇ ਉੱਪਰ। ਦਰਅਸਲ ਅੱਜ ਇੱਥੇ ਤੁਸੀਂ ਪਿੱਛੇ ਮੇਰੇ ਦੇਖ ਰਹੇ ਹੋ ਕਿ ਬਹੁਤ ਵੱਡੀ ਮਾਰਕੀਟ ਹੈ ਔਰ ਇਸ ਮਾਰਕੀਟ ਦੇ ਵਿੱਚ ਬਹੁਤ ਸਾਰੇ ਐਸੇ ਪ੍ਰਵਾਸੀ ਭਾਈਚਾਰੇ ਦੇ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਉਹ ਇੱਥੇ ਆ ਕੇ ਫਗਵਾੜਾ ਦੇ ਵਿੱਚ ਪਿਛਲੇ 20 20 25 25 ਸਾਲ ਤੋਂ ਰਹਿ ਰਹੇ ਨੇ ਔਰ ਕੰਮ ਕਰ ਰਹੇ ਨੇ। ਸੋ ਅੱਜ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇੱਕ ਜਿਹੜਾ ਮਾਮਲਾ ਸਾਰਾ ਸੁਣਿਆ ਸੀ ਹਰਵੀਰ ਨਾਂ ਦੇ 5 ਸਾਲਾ ਬੱਚੇ ਦਾ, ਜਿਹਦਾ ਕਿ ਕਤਲ ਕਰ ਦਿੱਤਾ ਗਿਆ ਇੱਕ ਪ੍ਰਵਾਸੀ ਦੇ ਵੱਲੋਂ, ਔਰ ਉਸ ਤੋਂ ਬਾਅਦ ਇਹ ਬਾਰ-ਬਾਰ ਮੰਗ ਪੰਜਾਬ ਦੇ ਵਿੱਚ ਉੱਠ ਰਹੀ ਸੀ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਸੋ ਇੱਥੇ ਪ੍ਰਵਾਸੀ ਭਾਈਚਾਰੇ ਦੇ ਲੋਕ ਵੀ ਸਾਡੇ ਨਾਲ ਮੌਜੂਦ ਨੇ ਔਰ ਪੰਜਾਬ ਦੇ ਰਹਿਣ ਵਾਲੇ ਲੋਕ ਵੀ ਬਹੁਤ ਸਾਰੇ ਇੱਥੇ ਮਾਰਕੀਟ ਦੇ ਵਿੱਚ ਹੋਣਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਸਾਰੇ ਮਾਮਲੇ ਦੇ ਬਾਰੇ ਉਹਨਾਂ ਦਾ ਕੀ ਕਹਿਣਾ। ਸਾਡੇ ਨਾਲ ਇੱਕ ਰਿਕਸ਼ੇ ਵਾਲੇ, ਜਿੱਥੇ ਅਸੀਂ ਖੜੇ ਹਾਂ ਉੱਥੇ ਇੱਕ ਬਜ਼ੁਰਗ ਜੀ ਮੌਜੂਦ ਨੇ ਔਰ ਇਹ ਇਹਨਾਂ ਦਾ ਮੈਂ ਇਹਨਾਂ ਦੇ ਨਾਲ ਜਦੋਂ ਗੱਲ ਕੀਤੀ, ਇਹ ਇੱਥੇ ਖੜੇ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਪੰਜਾਬ ਦੇ ਫਗਵਾੜੇ ਦੇ ਮਤਲਬ ਰਹਿਣ ਵਾਲੇ ਨੇ।
ਹਾਂ, ਪੰਜਾਬੀ।
ਤੁਸੀਂ ਸਾਰਾ ਮਾਮਲਾ ਸੁਣਿਆ, ਉਹ ਵਾਲਾ ਜਿਹੜਾ ਬੱਚੇ ਦਾ ਸਾਰਾ ਮਾਮਲਾ ਹੋਇਆ?
ਸੁਣੀ ਦਾ, ਖਬਰਾਂ ਰੋਜ਼ ਸੁਣੀ ਦਾ। ਖਬਰਾਂ ਰੋਜ਼ ਸੁਣੀ ਦਾ।
ਤੇ ਤੁਹਾਨੂੰ ਕੀ ਲੱਗਦਾ ਕਿ ਇਹ ਜੋ ਹੋਇਆ, ਇਹਨੂੰ ਕਿੱਦਾਂ ਦੇਖ?
ਗਲਤ ਹੈ।
ਗਲਤ ਹੋਇਆ।
ਗਲਤ ਆ, ਬੱਚਾ ਆ ਰੱਬ ਦਾ ਰੂਪ ਇੱਕ। ਹਾਂ, ਸਾਡੇ ਮੇਰੇ ਪੋਤੇ ਪੋਤੀ ਆ। ਜੋ ਮੇਰੇ ਬੱਚੇ ਨੂੰ ਨਜਾਇਜ਼ ਕਰੇ, ਮਾੜੀ ਗੱਲ ਨੀ। ਹਾਂ, ਤੋ ਬੱਚੇ ਦੇ ਹੁਣ ਘਰੋਂ ਬਾਹਰ ਵੀ ਨਹੀਂ ਕੱਢੀ ਦੇਗਾ ਆਪਣੇ। ਹਾਂ।
ਅੱਛਾ, ਡਰ ਲੱਗਦਾ?
ਹਾਂ, ਡਰ ਲੱਗਦਾ ਬਾਹਰ। ਉਹ ਬੱਚੇ ਨੂੰ ਦਬ ਕੇ ਅੰਦਰ ਰੱਖੇ, ਹੁਣ ਬਾਹਰ ਨਾ ਨਿਕਲੋ। ਆਹੋ।
ਤੁਹਾਨੂੰ ਨਹੀਂ ਲੱਗਦਾ ਕਿ ਪਹਿਲਾਂ ਇੱਕ ਟਾਈਮ ਦੇ ਉੱਤੇ ਮਾਹੌਲ ਇਦਾਂ ਦਾ ਹੁੰਦਾ ਸੀਗਾ?
ਉਹਨੇ ਮਾਹੌਲ ਬਿਲਕੁਲ ਠੀਕ ਠਾਕ ਸੀ ਉਹ ਏਦਾਂ ਚੰਗਾ ਸੀ।
ਪਹਿਲਾਂ ਮਾਹੌਲ ਚੰਗਾ ਹੁੰਦਾ ਸੀਗਾ? ਕਿਦਾਂ ਮਤਲਬ ਜੇ ਇੱਕ ਘਰ ਦੇ ਵਿੱਚ ਸਬਜ਼ੀ ਬਣੀ ਆ ਤੇ ਨਾਲ ਪੰਜਾਂ ਘਰਾਂ ਨੂੰ ਕੌਲੀ ਵੀ ਦੇ ਕੇ ਆਣੀ ਵੀ ਸਬਜ਼ੀ ਦੀ ਆ ਵੀ ਅੱਜ ਸਾਗ ਨਵਾਂ ਬਣਿਆ ਜੀ।
ਉਹ ਬਾਹਰ ਨੂੰ ਕੌਣ ਸਬਜ਼ੀ ਮੰਗ ਕੇ ਲੈ ਦੀ ਸੀ ਇੱਕ ਦੂਜੇ ਤੋਂ।
ਹਾਂ, ਪਰ ਹੁਣ ਮਾਹੌਲ ਚੇਂਜ ਹੋ ਗਿਆ ਸਾਰਾ।
ਹੁਣ ਕਹਿੰਦੇ ਵੀ ਤੂੰ ਕੌਣ ਤੇ ਮੈਂ ਕੌਣ, ਉਹ ਕੰਮ ਹੋਇਆ ਇੱਥੇ।
ਉਹ ਕੰਮ ਹੋਇਆ।
ਐ ਕਿ ਭਰਾ ਨੂੰ ਭਰਾ ਦੇ ਖੋ ਸੀ।
ਹਾਂ,
ਹੁਣ ਭਰਾ ਕਹਿੰਦਾ ਵੀ ਉਹ ਤੇਰਾ, ਉਹ ਤਾਂ ਮੇਰਾ, ਇਹ ਕਿੱਦਾਂ ਹੋ ਗਿਆ ਤੋਂ ਬਾਅਦ।
ਅੱਛਾ, ਜਿਹੜੇ ਲੋਕਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਵਾਸੀਆਂ ਨੂੰ ਸਾਰਿਆਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ, ਤੁਹਾਨੂੰ ਕੀ ਲੱਗਦਾ ਇਹ ਠੀਕ ਹੈ ਉਹਨਾਂ ਨੂੰ ਸਾਰਿਆਂ ਨੂੰ ਬਾਹਰ, ਮਤਲਬ ਗਲਤੀ ਇੱਕ ਦੀ ਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਮਿਲਣੀ ਵੀ ਚਾਹੀਦੀ ਹੈ?
ਉਹਨੂੰ ਮਿਲਣੀ ਚਾਹੀਦੀ ਉਹਨੂੰ ਸ਼ਰੇਆਮ।
ਹੂੰ।
ਉਹ ਬਾਕੀ ਬੰਦੇ ਜਿਹੜੇ ਮੈਂ ਤਾਂ ਪੰਜਾਬੀ ਇੱਥੇ ਦਾ ਹੀ ਰਹਿਣ ਵਾਲਾ।
ਹਾਂਜੀ ਹਾਂਜੀ
ਉਹ ਵੈਸੇ ਮਾੜੀ ਗੱਲ, ਕੋ ਇਹ ਇੱਕ ਦੂਜੇ ਇੱਜ਼ਤ ਮਾਨ ਕਰੋ। ਸੋ ਇੱਜ਼ਤ ਆਪਣੀ ਆ, ਕਿਸੇ ਹੋਰ ਦੀ ਨਹੀਂ ਹੈਗੀ।
ਤੁਹਾਨੂੰ ਲੱਗ
ਜਾਂ ਭਈਏ ਦੀ ਜਾਂ ਮੇਰੀ, ਉਹ ਗੱਲ ਕੋਈ ਫਰਕ ਨਹੀਂ ਹੈਗਾ।
ਹਾਂ ਹਾਂ
ਹਾਂ, ਉਹ ਵੀ ਸਾਡੇ ਦੀ ਭੈਣਾਂ ਹੁੰਦੀਆਂ, ਉਹਦੀਆਂ ਵੀ ਹੈ।
ਹੂੰ ਹੂੰ ਤੁਹਾਨੂੰ ਲੱਗਦਾ ਵੀ ਜੇ ਉਹ ਪ੍ਰਵਾਸੀ ਭਾਈਚਾਰੇ ਦੇ ਲੋਕ ਇੱਧਰ ਰਹਿਣਗੇ ਤੇ ਉਹਦੇ ਨਾਲ ਸਾਨੂੰ ਕੋਈ ਨੁਕਸਾਨ ਨਹੀਂ?
ਕੋਈ ਫਰਕ ਨਹੀਂ, ਸਾਨੂੰ ਕੋਈ ਨਹੀਂ ਚੱਕਰ।
ਕੋਈ ਨਹੀਂ, ਮਤਲਬ ਜਿਹਨੇ ਗੁਨਾਹ ਕੀਤਾ ਉਹਨੂੰ ਸਜ਼ਾ ਮਿਲਣੀ ਹੈ।
ਜਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਬਿਲਕੁਲ।
ਹਾਂ।
ਸੋ ਤੁਸੀਂ ਦੇਖਿਆ ਕਿ ਇਹ ਅਸੀਂ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮਤਲਬ ਕਹਿਣਾ ਇਹੀ ਹੈ ਕਿ ਜਿਹਨੇ ਗੁਨਾਹ ਕੀਤਾ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਪਰ ਬਾਕੀਆਂ ਦੇ ਨਾਲ ਉਸ ਤਰੀਕੇ ਦਾ ਵਿਵਹਾਰ ਨਹੀਂ ਕਰਨਾ ਚਾਹੀਦਾ। क्या नाम है भाई आपका? क्या नाम है?
जटाशंकर।
कहाँ से हो?
बिहार से।
बिहार से हो। वो आपने वो मामला सुना है जो एक बच्चे का कत्ल कर दिया गया होशियारपुर में, 5 साल का बच्चा, और उसको लेकर अब ये मांग हो रही है कि पंजाब में से प्रवासियों को बाहर निकाला जाए।
ये देखिए, वो तो अलग का बात हो गया। जो गलती किया है उसको सजा जरूर बनता है। जो गलती किया है, जो गलती किया है उसको पकड़ के वो सजा देना चाहिए। अब बाकी अब एक बंदे को करके सबको तो नहीं अथी कर सकते हैं ना। तो जो गलती किया उसको सख्त से सख्त कार्रवाई किया जाए।
उसके ऊपर तो सख्त कार्रवाई होगी, उसकी मांग भी की जा रही है, लेकिन आपको क्या लगता है कि सभी प्रवासियों को यहाँ से बाहर पंजाब से भेजने वाली बात को आप ठीक समझते हैं कि नहीं?
वो तो देखिए, वो अब हमारे अथी में थोड़ी है। जो आगे जैसे होगा वैसे हम लोग कर सकते हैं, लेकिन बाकी जो गलती करता है उसको सजा देना वो तो अथी का है में।
हाँ, उसको तो सजा मिलेगी ही मिलेगी। आपको लगता है कि पंजाब में अब जो प्रवासी भाईचारे के लोग हैं, चाहे कोई केरल से हो, बिहार से हो, यूपी से हो, झारखंड से हो, कहीं से भी हो, आपको लगता है कि पंजाब में आपके लिए माहौल अब शांतिपूर्वक नहीं है, ऐसी जो जैसी खबरें चल रही?
नहीं, ऐसा तो नहीं लगता, लेकिन फिर भी आगे अब देखते हैं।
कभी गांव से फोन आया कि क्या चल रहा है पंजाब में? क्योंकि खबर तो वहां पे भी देख रहे होंगे कि पंजाब में अब क्या चल रहा है, तो वहां से चिंता नहीं जाहिर करते परिवार वाले?
हाँ, ये तो है
क्या क्या फोन पे क्या बात हुई?
कि ऐसा कोई मतलब जो अथी हुआ है तो कोई दिक्कत का तो कोई बात नहीं है।
हाँ,
बाकी इसके आगे
तो आपने क्या बोला?
मैं बोला कोई दिक्कत का अभी तो कोई बात नहीं है, बाकी आगे जैसे होगा वैसे कर लेंगे।
अच्छा, सरकार से क्या मांग करते हो?
ये देखिए, सरकार के और हम हमारे में बहुत फर्क है।
हाँ,
सरकार जो भी करेगा वो आगे देख के ही करेगा क्या है करना क्या है।
अरे हाँ,
तो हमारे कहने से और किसी को कहने से नहीं करेगा सरकार।
अरे आपके कहने से क्यों नहीं होगा? वोट बना है, वोट डाले हैं, वोट डाले हैं तो आप कोई सरकार से कोई भी सवाल कर सकते हैं।
यहाँ के सरकार के तो हम कौन सा वोट डाले, बिहार के सरकार के दिए तो।
अच्छा, वोट वहां बना है, वोट वहां बनी है, ਓਕੇ, ਠੀਕ ਹੈ। ਸੋ ਤੁਸੀਂ ਦੇਖਿਆ ਕਿ ਕਹਿਣਾ ਤਾਂ ਇਹੀ ਹੈ ਵੈਸੇ ਕਿ ਜੋ ਵੀ ਹੋ ਰਿਹਾ ਉਹ ਠੀਕ ਹੈ, ਜੋ ਸਰਕਾਰ ਅੱਗੇ ਆਉਣ ਵਾਲੇ ਟਾਈਮ 'ਚ ਫੈਸਲਾ ਲਏਗੀ ਉਹ ਦੇਖਿਆ ਜਾਏਗਾ, ਪਰ ਕੁਝ ਡਰ ਤਾਂ ਲੋਕਾਂ ਦੇ ਮਨ 'ਚ ਹੈ। आपका क्या नाम है जी?
मेरा नाम छवि लाल है जी।
छबीलाल, आप कहाँ से हैं?
यूपी से।
आपने वो सारा मामला सुना है बच्चे वाला जो हुआ है, उसको लेकर पंजाब में थोड़ा माहौल, आपको क्या लगता है?
मैं लगता है ये जो ऐसा घिनौना काम किया है उसको कड़ी से कड़ी सजा मिलना चाहिए।
उसको कड़ी से कड़ी सजा मिलनी चाहिए, वो ठीक है, लेकिन जो अब माहौल बना हुआ है कि प्रवासियों को पंजाब में नहीं रहना देना चाहिए, ये पंजाब का माहौल खराब करते हैं, उसके बारे में आपका क्या कहना है?
उसके बारे में हम क्या कर सकते हैं?
नहीं, आपको लगता है कि प्रवासी पंजाब का माहौल खराब कर रहे हैं?
नहीं, ऐसे तो नहीं लगता है। गलत एक काम करता है तो सारे का थोड़ी होता है।
हाँ। आपको लगता है कि उसकी सजा सबको नहीं मिलनी चाहिए, उसकी सजा उसे मिलनी
हाँ जी, हाँ जी, उसकी सजा उसको मिलना चाहिए।
हाँ। तो कभी गांव से फोन वगैरह नहीं आया कि अब क्या चल रहा है पंजाब में, वो न्यूज़ देख रहे होंगे वहाँ, तो परिवार में डर का माहौल नहीं लगता?
नहीं, अभी तो हम न्यूज़ देखते नहीं है अक्सर बात।
अच्छा, आप न्यूज़ नहीं देखते इसलिए पता नहीं।
हाँ।
और परिवार से भी फोन नहीं आया?
नहीं, परिवार से तो फोन आता जाता है, वहाँ कुछ नहीं ऐसी बात।
नहीं, वो पंजाब के माहौल के बारे में नहीं पूछे?
नहीं, वो सब नहीं पूछते।
ਉਹ ਸਭ ਨਹੀਂ। ਸੋ ਕਈ ਲੋਕ ਮੰਗ ਤਾਂ ਇਹੀ ਹੈ ਕਿ ਜੋ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ। क्या नाम है भैया?
हरिचंद जी।
हैं?
हरिचंद।
हरीश, हरीश चंद। अच्छा, कहाँ से हैं?
यूपी से।
यूपी से। तो आपको पता ही होगा जो खबरें चल रही हैं आजकल, तो उसको लेकर क्या कहना है? क्या मन में कोई डर है कि ये क्या हो रहा है?
डर क्या है जी, अब जिसका जो गया वही उसको सजा मिलना चाहिए, सभी को मिले, इसमें डर क्या है? हम लोग तो मजदूरी कर रहे हैं, जो साला नालायक है उसको सजा मिलना चाहिए ना, सबको ना मिले ही कह रहा हूँ मैं आपसे।
लेकिन जो ये मांग उठ रही है कि प्रवासियों को पंजाब से बाहर निकालो, हाँ, ये पंजाब में माहौल खराब कर रहे हैं, आपको लगता है कि प्रवासी पंजाब में माहौल खराब कर रहे हैं?
नहीं, प्रवासी नहीं कर रहे हैं, वो कोई कोई करता है, सब थोड़े कर रहा है। हाँ जी।
कोई कोई करता है।
हाँ, कोई कोई करता है, सब थोड़े करेंगे, सब एक ही जगह थोड़े होते हैं।
आपको क्या लगता है कितने प्रवासी होंगे पंजाब में, कुछ आइडिया हो?
बहुत है जी, अब क्या बताएं।
हाँ, वो तो हम छठ पे देखते हैं कि छठ पे बहुत
आधा ज्यादा है, आधा तो ज्यादा है।
आधा से ज्यादा है।
हाँ।
तो अब जो ये माहौल बना हुआ है उसके लिए आप सरकार से क्या मांग करते हैं?
अब क्या हम बताएं आपके।
नहीं, आप सरकार से कोई डिमांड कर सकते हैं कि हमारी रक्षा की जाए, हम ऐसे नहीं हैं, या हमें बाहर चल जाना चाहिए। अब वेरिफिकेशन की बात हो रही है कि आप लोग वेरिफिकेशन करवाओ, जब आप कहाँ से आए हो, अपना आधार कार्ड चेक करवाओ, अपना क्रिमिनल रिकॉर्ड चेक करवाओ, उसके बारे में आपका क्या कहना है? ये तो होना चाहिए।
वो तो करा देंगे चेक, जो कहेंगे।
जो सरकार मांगेगी, जो बोलेगी आप।
हाँ, कर देंगे जो मांगेंगे।
कोई दिक्कत तो नहीं उसमें?
कोई दिक्कत नहीं।
क्योंकि
जो सरकार कहेगी वही मानेंगे ना।
जो कहेगी वही मानेंगे।
हाँ।
हाँ, ठीक है। आप क्या कहना है भाई?
हमारा इन सब
अपना नाम याद नहीं है?
हाँ, तो मैंने तो नाम ही पूछा है, कहता मेरा नाम उनसे पूछो। भैया, नाम याद रखो। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਲੋਕਾਂ ਦਾ ਇਹੀ ਕਹਿਣਾ ਹੈ ਬਈ ਇੱਥੇ ਜਿਹੜੇ ਲੋਕ ਨੇ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਬਾਪੂ ਜੀ, ਕੀ ਹਾਲ ਹੈ ਜੀ? ਕੀ ਨਾਮ ਜੀ ਆਪਣਾ?
ਮਹਿੰਦਰ ਸਿੰਘ।
ਤੁਸੀਂ ਇੱਕ ਖਬਰ ਸੁਣੀ ਵੀ ਹੁਸ਼ਿਆਰਪੁਰ 5 ਸਾਲਾ ਬੱਚੇ ਦਾ ਕਤਲ ਕਰ ਦਿੱਤਾ ਗਿਆ, ਉਹਦੇ ਨਾਲ ਗਲਤ ਹਰਕਤ ਕੀਤੀ। ਉਸ ਤੋਂ ਬਾਅਦ ਇੱਕ ਪੰਜਾਬ ਦੇ ਵਿੱਚ ਮਾਹੌਲ ਬਣਿਆ ਕਿ ਜਿਹੜੇ ਪ੍ਰਵਾਸੀ ਆ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਨਹੀਂ, ਇੱਕ ਬੰਦਾ ਗਲਤੀ ਕਰੇ ਤੇ ਸਾਰੇ ਨੂੰ ਨਹੀਂ ਮਤਲਬ ਸਜ਼ਾ ਮਿਲਣੀ ਚਾਹੀਦੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਤੁਹਾਨੂੰ ਲੱਗਦਾ ਜਿਹੜਾ ਗੁਨਾਹਗਾਰ ਆ ਉਹਨੂੰ ਹੀ?
ਹਾਂਜੀ, ਠੀਕ।
ਅੱਛਾ, ਮੈਂ ਅੱਜ ਕੁਝ ਕਿਸਾਨ ਜਥੇਬੰਦੀਆਂ, ਪੰਜਾਬ ਦੀਆਂ ਜਿਹੜੀਆਂ ਵੱਡੀਆਂ ਕਿਸਾਨ ਜਥੇਬੰਦੀਆਂ, ਉਹਨਾਂ ਦੇ ਆਗੂਆਂ ਦੇ ਵੱਲੋਂ ਵੀਡੀਓ 'ਚ ਸੰਦੇਸ਼ ਜਾਰੀ ਕੀਤੇ ਗਏ ਆ ਕਿ ਤੁਸੀਂ ਇਦਾਂ ਨਾ ਕਰੋ, ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਨਾ ਭੇਜੋ। ਸਾਡੀ ਇੰਡਸਟਰੀ ਸਾਡੀ ਇੰਡਸਟਰੀ ਔਰ ਕਿਸਾਨੀ, ਦੋ ਚੀਜ਼ਾਂ ਦੇ ਸਿਰ ਤੇ ਪੰਜਾਬ ਚੱਲਦਾ, ਵੀ ਦੋਨਾਂ ਦੇ ਵਿੱਚ ਇਹਨਾਂ ਦੀ ਬੜੀ ਲੋੜ ਆ।
ਕੰਮ ਚੱਲਣਾ ਨਹੀਂ ਨਾ। ਹਾਂਜੀ।
ਤੁਸੀਂ ਇਸ ਬਿਆਨ ਨੂੰ ਕਿੱਦਾਂ ਦੇਖਦੇ?
ਨਹੀਂ, ਸਰ ਨਹੀਂ ਸਕਦਾ ਜੀ, ਇਹਨਾਂ ਦੇ ਬਗੈਰ ਨਹੀਂ
ਸਰ ਨਹੀਂ ਸਕਦਾ। ਅੱਛਾ, ਜਿਹੜੇ ਲੋਕ ਫਿਰ ਇਹ ਮੰਗ ਕਰ ਰਹੇ ਆ, ਪੰਜਾਬ ਦੇ ਹੀ ਉਹ ਵੀ ਕੁਝ ਕੁ ਲੋਕ ਮੰਗ ਕਰ ਰਹੇ ਵੀ
ਉਹਨਾਂ ਨੇ ਵਿਚਾਰ ਹੋ ਗਏ, ਲੇਕਿਨ ਇਹਨਾਂ ਤੋਂ ਬਗੈਰ ਸਰਨਾ ਨਹੀਂ ਸਾਡਾ।
ਇਹਨਾਂ ਤੋਂ ਬਿਨਾਂ ਸਰਨਾ ਨਹੀਂ। ਮਤਲਬ ਇਹ ਅਸੀਂ ਜਲਦਬਾਜ਼ੀ ਕਰ ਰਹੇ ਹਾਂ। ਦੇਖੋ, ਜਿਹੜਾ ਗੁਨਾਹ ਕੀਤਾ, ਗੁਨਾਹ ਦੀ ਸਜ਼ਾ ਤਾਂ ਜਾਣੀ ਕਿ ਇੱਕ ਬੱਚੇ ਨੂੰ ਵੀ ਜੇ ਪੁੱਛ ਲਓ।
ਗਲਤ ਕੰਮ ਕੀਤਾ ਉਹਨਾਂ ਨੇ।
ਬਹੁਤ ਗਲਤ ਕੰਮ ਕੀਤਾ।
ਕੁਕਰਮ ਜਿਹੜਾ ਕੀਤਾ, ਚਲੋ ਉਹਦਾ ਮਾਰ ਸਕਦਾ ਉਹ ਵੱਖਰੀ, ਦੇ ਕੁਕਰਮ ਕਰਨਾ ਇਹ ਤਾਂ ਬਹੁਤ, ਉਸ ਨੂੰ ਫਾਂਸੀ ਸਾਲੀ ਚਾਹੀ ਹੋਣੀ ਚਾਹੀਦੀ ਸੀ।
ਬਿਲਕੁਲ, ਬਿਲਕੁਲ ਹੋਣੀ ਚਾਹੀਦੀ, ਫਾਂਸੀ ਦੀ ਸਜ਼ਾ ਹੀ ਹੋਣੀ ਚਾਹੀਦੀ ਆ। ਪਰ ਤੁਹਾਡਾ ਤਰਕ ਇਹ ਆ ਕਿ ਉਹਦੀ ਸਜ਼ਾ ਸਾਰਿਆਂ ਨੂੰ ਨਹੀਂ?
ਨਹੀਂ, ਹਾਂਜੀ, ਠੀਕ ਹੈ।
ਉਹਦੀ ਸਜ਼ਾ ਸਾਰਿਆਂ
ਉਹਨੂੰ ਮਿਲਣੀ ਚਾਹੀਦੀ, ਲੇਕਿਨ ਸਾਰੇ ਨਹੀਂ। ਇੱਕ ਖਾਤਰ ਦੇ ਇੱਕ ਦੀ ਬਦਲੇ ਸਾਰੇ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਗਲਤ ਕੰਮ।
ਠੀਕ ਹੈ ਜੀ। ਸੋ ਦੇਖੋ, ਅਸੀਂ ਰੈਂਡਮ ਗੱਲ ਕਰ ਰਹੇ ਹਾਂ ਔਰ ਰੈਂਡਮ ਗੱਲ ਕਰਦੇ ਹੋਏ ਅਸੀਂ ਪ੍ਰਵਾਸੀ ਵੀ ਸਾਨੂੰ ਮਿਲ ਰਹੇ ਆ, ਪੰਜਾਬੀ ਪਰਿਵਾਰ ਵੀ ਮਿਲ ਰਹੇ ਆ, ਉਹਨਾਂ ਦੇ ਨਾਲ ਵੀ ਗੱਲ ਕਰ ਰਹੇ ਹਾਂ। ਮਕਸਦ ਇਹੀ ਹੈ ਕਿ ਰਿਐਕਸ਼ਨ ਲਈਏ ਆਪਾਂ ਲੋਕਾਂ ਦਾ ਕਿ ਲੋਕ ਕੀ ਚਾਹੁੰਦੇ ਆ, ਪੰਜਾਬ ਦੇ ਆਮ ਲੋਕ ਕੀ ਚਾਹੁੰਦੇ ਆ। ਅਸੀਂ ਜਿਨ੍ਹਾਂ ਦੇ ਨਾਲ ਗੱਲ ਕਰ ਰਹੇ ਹਾਂ, ਜਿਹੜੇ ਬਿਹਾਰੀ ਜਾਂ ਯੂਪੀ ਦੇ ਲੋਕ ਆ, ਉਹ ਵੀ ਆਮ ਲੋਕ ਆ, ਔਰ ਜਿਹੜੇ ਪੰਜਾਬੀ ਸਾਨੂੰ ਮਿਲ ਰਹੇ ਆ, ਉਹ ਵੀ ਆਮ ਲੋਕ ਆ। ਮਤਲਬ ਉਹਨਾਂ ਦੇ ਨਾਲ ਗੱਲ ਕਰਨ ਦਾ ਮਕਸਦ ਇਹੀ ਹੈ ਕਿ ਆਮ ਲੋਕਾਂ ਦੀ ਰਾਏ ਪੁੱਛੀ ਜਾਵੇ, ਨਾ ਕਿ ਕਿਸੇ ਆਗੂ ਦੀ, ਨਾ ਕਿਸੇ ਪੋਲੀਟੀਕਲ ਬੰਦੇ ਦੀ। ਆ ਬਾਬਾ ਜੀ ਬੈਠੇ, ਬਾਬਾ ਜੀ ਨਾਲ ਗੱਲ ਕਰਦੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਜੀ ਆਪਣਾ?
ਸੁਰਜੀਤ ਸਿੰਘ।
ਬਾਬਾ ਜੀ, ਇੱਕ ਤੁਸੀਂ ਘਟਨਾ ਸੁਣੀ, 5 ਸਾਲ ਦੇ ਬੱਚੇ ਦੇ ਨਾਲ ਜਿਹੜਾ ਦੁਸ਼ਕਰਮ ਹੋਇਆ ਹੁਸ਼ਿਆਰਪੁਰ ਦੇ ਵਿੱਚ, ਤੇ ਉਹਨੂੰ ਲੈ ਕੇ ਇੱਕ ਪੰਜਾਬ ਦੇ ਵਿੱਚ ਇਹ ਮੰਗ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ। ਤੁਹਾਡੀ ਇਹਦੇ ਬਾਰੇ ਕੀ ਰਾਏ?
ਨੇਕ ਸਲਾਹ ਆ, ਬਸ ਠੀਕ ਹੈ, ਜੋ ਚਾਹੁੰਦੇ ਲੋਕ ਠੀਕ ਹੈ।
ਜੋ ਚਾਹੁੰਦੇ ਲੋਕ ਵੀ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ, ਪਰ ਕੁਝ ਕਿਸਾਨ ਆਗੂਆਂ ਦਾ ਅੱਜ ਬਿਆਨ ਆਏ ਆ ਕਿ ਚਾਹੇ ਰਾਜੇਵਾਲ ਜੀ ਹੋਣੀ ਹੋਣ, ਉਗਰਾਹਾਂ ਸਾਹਿਬ ਹੋਣ, ਉਹਨਾਂ ਦੇ ਬਿਆਨ ਆਏ ਆ ਕਿ ਇਹਨਾਂ ਤੋਂ ਬਿਨਾਂ ਆਪਣਾ ਸਰਨਾ ਨਹੀਂ। ਸਾਡੀ ਪੰਜਾਬ ਦੇ ਵਿੱਚ, ਪੰਜਾਬ ਦੋ ਚੀਜ਼ਾਂ ਦੇ ਨਾਲ ਚੱਲਦਾ, ਇੰਡਸਟਰੀ ਔਰ ਕਿਸਾਨੀ ਦੇ ਨਾਲ, ਔਰ ਦੋਨੇ ਥਾਵਾਂ ਤੇ ਇਹਨਾਂ ਦੀ ਲੋੜ।
ਜਿਹੜੇ ਕਿਸਾਨੀ ਆ ਨਾ, ਜਿਹੜੇ ਕਿਸਾਨ ਇਹਨਾਂ ਨੂੰ ਰੱਖਣਾ ਚਾਹੁੰਦੇ ਆ, ਉਹ ਆਪਣੇ ਘਰ ਦੇ ਵਿੱਚ ਆਪਣੀ ਜ਼ਿੰਮੇਵਾਰੀ ਤੇ ਰੱਖਣ, ਤਾਂ ਕਿ ਗਰੰਟੀ ਲੈਣ, ਉਹਨਾਂ ਦਾ ਆਈਡੀ ਕਾਰਡ ਆ ਜਿਹੜੇ ਪੁਲਿਸ ਦੇ ਕੋਲ ਦਿੱਤੇ ਜਾਣ।
ਜੀ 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 ਜੀ
ਸਬੂਤ ਉਹਨਾਂ ਦਾ ਪੂਰਾ ਲੈ ਕੇ ਪੁਲਿਸ ਦੇ ਕੋਲ ਦਿੱਤਾ ਜਾਵੇ।
ਤਾਂ ਕਿ ਇਦਾਂ ਦੀ ਕੋਈ ਵਾਰਦਾਤ ਨਾ ਹੋਵੇ।
ਹਾਂ, ਵੈਰੀਫਿਕੇਸ਼ਨ ਵੀ ਹੋਵੇ ਵੀ ਇਹਦਾ ਪਿੱਛੇ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈ।
ਬਿਲਕੁਲ ਬਿਲਕੁਲ। ਇਹਨਾਂ ਦੇ ਜਿਹੜੇ ਆਧਾਰ ਕਾਰਡ ਆ, ਉਹ ਨਵੇਂ ਸਿਰੋਂ ਬਣਨੇ ਬੰਦ ਕੀਤੇ ਜਾਣ।
ਬਿਲਕੁਲ।
ਜ਼ਮੀਨ ਨਾ ਖਰੀਦਣ ਦਿੱਤੀ ਜਾਵੇ। ਇਸ ਚੀਜ਼ ਨਾਲ ਆਪਾਂ ਸਹਿਮਤ ਹਾਂ।
ਇਸ ਚੀਜ਼ ਨਾਲ ਸਹਿਮਤ ਹੋ ਔਰ ਜਿਹੜੇ ਇਹ ਕੰਮ ਕੀਤਾ ਉਹਨੂੰ ਸਖਤ ਤੋਂ ਸਖਤ ਸਜ਼ਾ।
ਉਹਨੂੰ ਫਾਂਸੀ ਦੀ ਸਜ਼ਾ ਹੈ, ਮੈਦਾਨ ਚੌਕ ਦੇ ਵਿੱਚ ਰੱਖ ਕੇ ਸਿੱਧੀ ਗੋਲੀ।
ਸਿੱਧੀ ਗੋਲੀ।
ਬਿਲਕੁਲ।
ਸੋ ਤੁਸੀਂ ਦੇਖੋ ਕਿ ਲੋਕਾਂ ਦੇ ਅੰਦਰ ਗੁੱਸਾ ਕਿੰਨਾ ਹੈ ਇਸ ਚੀਜ਼ ਨੂੰ ਲੈ ਕੇ ਕਿ ਜੋ ਉਸ ਵਿਅਕਤੀ ਨੇ ਦੁਸ਼ਕਰਮ ਕੀਤਾ ਹੈ, ਉਹਦੇ ਨਾਲ ਆਮ ਲੋਕਾਂ ਦੇ ਵਿੱਚ ਗੁੱਸਾ ਕਿੰਨਾ ਹੈ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮਤਲਬ ਫਾਂਸੀ ਦੀ ਸਜ਼ਾ ਵੀ ਤੁਸੀਂ ਛੱਡੋ, ਵੀ ਜੇ ਸਾਹਮਣੇ ਖੜਾ ਕਰਕੇ ਉਹਦੇ ਗੋਲੀ ਵੀ ਮਾਰ ਦਿੱਤੀ ਜਾਵੇ ਤਾਂ ਵੀ ਲੋਕ ਇਸ ਗੱਲ ਤੋਂ ਨਾਰਾਜ਼ ਨਹੀਂ ਹੋਣਗੇ ਵੀ ਹੋਇਆ ਕੀ ਆ। ਬਾਬਾ ਜੀ, ਕੀ ਨਾਮ ਹੈ?
ਬਲਵੰਤ ਸਿੰਘ।
ਇੱਕ ਤੁਸੀਂ ਘਟਨਾ ਸੁਣੀ ਹੈ ਕਿ 5 ਸਾਲ ਦੇ ਬੱਚੇ ਦੇ ਨਾਲ ਜੋ ਹੁਸ਼ਿਆਰਪੁਰ ਦੇ ਵਿੱਚ ਹੋਈ ਦੁਸ਼ਕਰਮ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮਾੜਾ ਹੀ ਹੋਇਆ, ਮਾੜਾ ਹੋਇਆ। ਜਿਹਨੇ ਗੁਨਾਹ ਕੀਤਾ ਉਹਨੂੰ ਪੂਰੀ ਫਾਂਸੀ ਹੋਣੀ ਚਾਹੀਏ।
ਫਾਂਸੀ ਹੋਣੀ ਚਾਹੀਦੀ ਹੈ।
ਫਾਂਸੀ।
ਔਰ ਇਸ ਤੋਂ ਬਾਅਦ ਇੱਕ ਮੰਗ ਵੀ ਉੱਠ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਇਹ ਇਹਨਾਂ ਨੇ ਗੰਦ ਪਾਇਆ ਹੋਇਆ ਪੰਜਾਬ 'ਚ। ਜਿਹੜੀਆਂ ਜਥੇਬੰਦੀਆਂ ਦੇ ਵੱਲੋਂ ਜਾਂ ਜਿਹੜੇ ਲੋਕਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ, ਤੁਸੀਂ ਇਹਨੂੰ ਕਿੱਦਾਂ ਮੰਨਦੇ ਹੋ ਵੀ ਇੱਕ ਬੰਦੇ ਦੀ ਗਲਤੀ ਦੇ ਕਰਕੇ ਸਾਰੇ ਪ੍ਰਵਾਸੀਆਂ ਨੂੰ ਪੰਜਾਬ 'ਚੋਂ ਕੱਢਣਾ ਚਾਹੀਦਾ?
ਨਹੀਂ, ਇਹ ਤਾਂ ਹੁਣ ਸਰਕਾਰਾਂ ਦੇਖ ਸਕਦੀਆਂ, ਹਮ ਲੋਗ ਨਹੀਂ ਕੁਛ ਕਹਿੰਦੇ, ਸਰਕਾਰਾਂ ਜੋ ਕਰਨ ਉਹਨਾਂ ਦਾ ਫੈਸਲਾ ਚਾਹੀਦਾ। ਹਮ ਲੋਗ ਕੋ ਸਰਕਾਰ ਮੋਰੇ
ਇੱਕ ਚੀਜ਼ ਹੁੰਦੀ ਹੈ ਨਾ ਕਿ ਅਸੀਂ ਕਹਿੰਦੇ ਵੀ ਆਹ ਬੰਦੇ ਬਿਨਾਂ ਨਹੀਂ ਸਾਡਾ ਸਰਦਾ, ਆਪਾਂ ਨੂੰ ਲੱਗਦਾ ਵੀ ਆਪਣਾ ਪ੍ਰਵਾਸੀਆਂ ਬਿਨਾਂ ਸਰਜੂ।
ਨਹੀਂ ਵੀ ਸਰਨਾ।
ਨਹੀਂ ਵੀ ਸਰਨਾ, ਹੈ ਨਾ? ਇਹ ਵੀ ਕੁਝ ਹੈ ਵੀ ਮਤਲਬ ਕਈ ਥਾਵਾਂ ਦੇ ਉੱਤੇ ਅਸੀਂ ਉਹਨਾਂ ਦੇ ਉੱਤੇ ਡਿਪੈਂਡੈਂਟ ਹੋ ਗਏ ਵੀ ਇਹ ਕੰਮ ਉਹਨਾਂ ਨੇ ਕਰਨਾ, ਅਸੀਂ ਕਰ ਹੀ ਨਹੀਂ ਸਕਦੇ।
ਜਿੱਦਾਂ ਆਪਣੇ ਲੋਕ ਬਾਹਰ ਵੀ ਗਏ ਹੋ ਆ, ਇਹਨਾਂ ਤੋਂ ਬਗੈਰ ਨਹੀਂ ਵੀ ਗੱਡੀ ਚੱਲਦੀ ਹੈ, ਪਰ ਪਰਦੇਸੀ ਕੰਮ ਵੀ ਗਲਤ ਕਰਦੇ ਆ। ਦੂਜੀ ਤਰ੍ਹਾਂ ਦੇਖਣੀਆਂ ਪੈਂਦੀਆਂ। ਬਾਕੀ ਗਵਰਨਮੈਂਟ ਜੋ ਵੀ ਦੇਖੇ ਸਹੀ ਆ।
ਸਹੀ ਆ।
ਉਹ ਗਵਰਨਮੈਂਟ ਦੇ ਹੱਕ 'ਚ ਆ।
ਬਿਲਕੁਲ ਬਿਲਕੁਲ, ਜੋ ਸਰਕਾਰ ਕਰੂਗੀ, ਮਤਲਬ ਲੋਕਾਂ ਦਾ ਕਹਿਣਾ ਵੀ ਜੋ ਸਰਕਾਰ ਫੈਸਲਾ ਲਊਗੀ ਉਹ ਫੈਸਲਾ ਸਾਰਿਆਂ ਦੇ ਮੰਨਣ ਵਾਲਾ ਫੈਸਲਾ ਹੋਊਗਾ, ਕਿਉਂਕਿ ਸਰਕਾਰ ਸਾਰਾ ਕੁਝ ਦੇਖ ਕੇ ਹੀ ਕੋਈ ਵੀ ਫੈਸਲਾ ਜਿਹੜਾ ਸਰਕਾਰ ਦੇ ਵੱਲੋਂ ਉਹ ਕੀਤਾ ਜਾਊਗਾ। ਕੁਝ ਅੱਗੇ ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਸੀ ਰੇਹੜੀਆਂ ਵਾਲੇ, ਫੜੀਆਂ ਵਾਲੇ, ਜਿਨ੍ਹਾਂ ਦੇ ਵੱਲੋਂ ਰੇਹੜੀਆਂ ਫੜੀਆਂ ਲਾਈਆਂ ਹੋਈਆਂ ਨੇ, ਪਰ ਕੁਝ ਦੁਕਾਨਦਾਰਾਂ ਦੇ ਨਾਲ, ਕਿਉਂਕਿ ਦੁਕਾਨਾਂ ਦੇ ਉੱਪਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਉਹ ਕੰਮ ਕਰਦੇ ਆ। ਬਾਪੂ ਜੀ, ਕੀ ਨਾਮ ਜੀ ਆਪਣਾ?
ਬਲਦੇਵ ਸਿੰਘ।
ਇਹ ਇੱਕ ਤੁਸੀਂ ਘਟਨਾ ਸੁਣੀ ਹੋਣੀ ਆ ਜਿਹੜੀ ਹੁਸ਼ਿਆਰਪੁਰ 5 ਸਾਲ ਦੇ ਬੱਚੇ ਦੇ ਨਾਲ ਜਿਹੜਾ ਦੁਸ਼ਕਰਮ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਗਲਤ ਕੰਮ ਆ, ਹਾਂਜੀ।
ਬਹੁਤ ਗਲਤ ਹੈ।
ਬਹੁਤ ਜ਼ਿਆਦਾ ਗਲਤ ਕੰਮ ਕੀਤਾ ਨਾ।
ਉਸ ਬੰਦੇ ਨੂੰ ਸਜ਼ਾ ਕੀ ਹੋਣੀ ਚਾਹੀਦੀ?
ਸਜ਼ਾ ਉਹਨੂੰ ਤੇ ਜਾਂ ਪੁੱਠਾ ਲਟਕਾ ਕੇ ਧੱਕਣਾ ਚਾਹੀਦਾ। ਸਰੀਆ ਉਹਦੇ ਜਿੱਦਾਂ ਦੇ ਕੰਮ ਕੀਤਾ ਆ, ਉਦਾਂ ਦੇ ਕੰਮ ਕਰਨਾ ਚਾਹੀਦਾ। ਜਿਹੜਾ ਤੂੰ ਕੰਮ ਕਰੇ ਗਲਤ ਜਾਂ ਮੈਂ ਕਰਾਂ, ਕੋਈ ਵੀ ਆ, ਗਲਤ ਨੂੰ ਗਲਤ ਹੀ ਕਹਿਣਾ ਚਾਹੀਦਾ।
ਗਲਤ ਨੂੰ ਗਲਤ ਹੀ ਕਹਿਣਾ।
ਮਾਸੂਮ ਬੱਚਾ ਆ, ਮਾਸੂਮ ਬੱਚਾ ਜਿਹੜਾ ਗਲਤ ਕਰਨਾ ਬਹੁਤ ਮਾੜੀ ਗੱਲ ਆ।
ਬਿਲਕੁਲ। ਅੱਛਾ, ਉਸ ਤੋਂ ਬਾਅਦ ਇੱਕ ਪੰਜਾਬ ਦੇ ਵਿੱਚ ਚਰਚਾ ਚੱਲ ਪਈ ਆ ਕਿ ਪ੍ਰਵਾਸੀ ਜਿਹੜੇ ਲੋਕ ਬਾਹਰੋਂ ਆ ਕੇ ਵਸੇ ਹੋਏ ਆ, ਉਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰ ਦਿੱਤਾ, ਇਸ ਕਰਕੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਚਾਹੀਦਾ ਭਈਏ ਸਾਰੇ ਬਾਹਰ ਕੱਢਣੇ ਚਾਹੀਦੇ ਆ।
ਜਿਹੜੇ ਬਸਿੰਦੇ ਹੁਣ ਸਾਡੇ ਪਿੰਡ ਜਿਹੜੇ ਨੌਕਰੀ ਕਰਦੇ ਬੰਦੇ ਭਈਏ ਜਿਹੜੇ ਨੌਕਰੀ ਕਰਦੇ ਆ, ਅਸੀਂ ਉਹਨਾਂ ਨੂੰ ਕਹਿ ਤਾ ਵੀ ਜਿਹਨਾਂ ਰੱਖਿਆ ਆਪਣੀ ਜ਼ਿੰਮੇਵਾਰੀ ਤੇ ਰੱਖੋ।
ਜੀ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਜਗਜੀਤਪੁਰਾ।
ਅੱਛਾ ਜੀ। ਅੱਛਾ, ਉੱਥੇ ਕੀ ਹਦਾਇਤਾਂ ਦਿੱਤੀਆਂ ਤੁਹਾਡੇ ਪਿੰਡ ਨੇ?
ਅਸੀਂ ਕਿਹਾ ਵੀ ਜਿਹਨੇ ਰੱਖਣਾ ਹੈ, ਜੇ ਤੂੰ ਰੱਖਿਆ ਤੂੰ ਤੇਰੀ ਜ਼ਿੰਮੇਵਾਰੀ ਤੇ ਰੱਖਣਾ, ਮੈਂ ਰੱਖਿਆ ਮੈਂ ਮੇਰੀ ਜ਼ਿੰਮੇਵਾਰੀ ਤੇ।
ਜਿਹੜੀ ਵੈਰੀਫਿਕੇਸ਼ਨ ਵਗੈਰਾ ਪੁਲਿਸ ਨੂੰ ਉਹਨਾਂ ਦੀ ਕਰਵਾਉਣੀ ਆ, ਉਹ ਸਾਰਾ ਕੁਝ ਕਰਵਾਇਆ ਜਾਂਦਾ?
ਸਭ ਕੁਝ ਉਹੀ ਕਰਾਊਗਾ, ਜੇ ਤੂੰ ਰੱਖਿਆ ਤੂੰ ਕਰਾਊਗਾ, ਮੈਂ ਰੱਖਿਆ ਮੈਂ ਕਰਾਊਂਗਾ।
ਜੇ ਉਹ ਬੰਦਾ ਮੰਨ ਲਓ ਕੋਈ ਫਿਰ ਵੀ ਕੋਈ ਵਾਰਦਾਤ ਕਰ ਦਿੰਦਾ,
ਉਹਦਾ ਜ਼ਿੰਮੇਵਾਰ ਤੂੰ ਹੋਊਗਾ,
ਜਿਹਦੇ ਕੋਲ ਰੱਖਿਆ ਆ ਉਹ ਜ਼ਿੰਮੇਵਾਰ ਹੋਊ।
ਜ਼ਿੰਮੇਵਾਰ ਹੋਊਗਾ, ਉਹ ਜ਼ਿੰਮੇਵਾਰ ਹੋਊਗਾ,
ਉਹ ਜ਼ਿੰਮੇਵਾਰ। ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਮੰਗ ਚੱਲ ਰਹੀ ਆ ਵੀ ਬਾਹਰ ਹੀ ਕੱਢਿਆ ਜਾਵੇ, ਮੰਨ ਲਓ ਅਸੀਂ ਵੈਰੀਫਿਕੇਸ਼ਨ ਵਾਲੇ ਚੱਕਰ 'ਚ ਵੀ ਨਹੀਂ ਪੈਂਦੇ, ਵੀ ਬਾਹਰ ਹੀ ਕੱਢਿਆ ਜਾਵੇ, ਇਹਨਾਂ ਨੂੰ ਬਾਹਰ ਕੱਢ ਕੇ ਆਪਣਾ ਸਰਦਾ ਹੈ?
ਸਰਦਾ ਹੀ ਆ। ਸਰਨੇ ਕਿ ਕਿਹੜਾ ਕੰਮ ਨਹੀਂ ਯਾਰ ਸਰਦਾਗਾ, ਕਿਹੜਾ ਕੰਮ ਨਹੀਂ ਵਿਗੜਦਾ। ਜੇ ਪੰਜਾਬ ਆਪਣੇ ਮੁੰਡੇ ਆ, ਆਪਣੇ ਮੁੰਡੇ ਕੰਮ, ਮੇਰੇ ਮੁੰਡੇ ਲਾ ਲਾ, ਮੈਂ ਇਹ ਕੰਮ ਕਰਨ ਤਾਂ ਕੀ ਨਹੀਂ ਹੁੰਦਾ, ਸਭ ਕੁਝ
ਕੀ ਨਹੀਂ ਹੁੰਦਾ। ਬਿਲਕੁਲ ਬਿਲਕੁਲ।
ਕਿਹੜਾ ਕੰਮ ਜਿਹੜਾ ਨਹੀਂ ਹੁੰਦਾ ਜਿਹੜਾ ਆਪਾਂ ਹੱਡ ਹਰਾਮ ਕੀਤਾ ਹੈ।
ਬਿਲਕੁਲ ਬਿਲਕੁਲ।
ਕਰਨ ਨੂੰ ਕਿਹੜਾ ਕੰਮ ਨਹੀਂ ਵਿਗੜਦਾ। ਅਸੀਂ ਕਰਦੇ, ਅਸੀਂ ਖੇਤੀ ਕਰਦੇ ਹਾਂ, ਅਸੀਂ ਆਪ ਮਿਹਨਤ ਕਰਦੇ, ਮੇਰਾ ਇੱਕ ਹੱਥ ਆ, ਮੈਂ ਸਭ ਕੁਝ ਕਰਦਾ।
ਬਿਲਕੁਲ।
ਆੜਾਂ ਵੀ ਘਟਦੇ, ਪੱਟੇ ਇੱਕ ਮੇ ਤੋਂ ਪੱਠੇ ਦੇ ਵੱਢਣ ਦੇ ਬਾਬੇ ਦੀ ਕਿਰਪਾ ਨਾਲ, ਬਾਕੀ ਸਾਰੇ ਕੰਮ ਕਰਦੇ
ਜੀ। ਅੱਛਾ, ਹੁਣ ਜਿੱਦਾਂ ਕਿਸਾਨ ਜਥੇਬੰਦੀਆਂ, ਚਾਹੇ ਉਗਰਾਹਾਂ ਹੋਵੇ ਚਾਹੇ ਰਾਜੇਵਾਲ ਹੋਣੀ, ਹੁਣ ਉਹਨਾਂ ਦੇ ਬਿਆਨ ਆਏ, ਉਹ ਕਹਿੰਦੇ ਵੀ ਤੁਸੀਂ ਇਹ ਕਾਹਲੀ ਨਾ ਕਰੋ ਇਹਦੇ ਲਈ, ਵੀ ਪੰਜਾਬ ਦੇ ਵਿੱਚ, ਪੰਜਾਬ ਚੱਲਦਾ ਦੋ ਚੀਜ਼ਾਂ ਦੇ ਨਾਲ, ਇੱਕ ਕਿਸਾਨੀ, ਇੱਕ ਇੰਡਸਟਰੀ, ਦੋਨਾਂ ਦੇ ਵਿੱਚ ਹੀ ਇਹਨਾਂ ਦਾ ਯੋਗਦਾਨ ਹੈਗਾ। ਮਤਲਬ ਆਪਾਂ ਨੂੰ ਉਹਨਾਂ ਦੀ ਲੋੜ ਰਹਿੰਦੀ, ਕਿਸਾਨਾਂ ਨੂੰ ਵੀ ਇਹਨਾਂ ਦੀ ਲੋੜ ਰਹਿੰਦੀ ਆ ਖੇਤਾਂ ਦੇ ਵਿੱਚ, ਤੇ ਜਿਹੜੀ ਇੰਡਸਟਰੀ ਆ, ਇੰਡਸਟਰੀ ਦੇ ਵਿੱਚ ਵੀ ਇਹਨਾਂ ਦੀ ਲੋੜ ਰਹਿੰਦੀ ਹੈ, ਕਿਉਂਕਿ ਸਾਡੇ ਬਹੁਤ ਸਾਰੇ ਨੌਜਵਾਨ ਤਾਂ ਵਿਦੇਸ਼ਾਂ ਦੇ ਵਿੱਚ ਚਲੇ ਗਏ। ਤੁਸੀਂ ਉਹਨਾਂ ਦੇ ਬਿਆਨ ਨੂੰ ਕਿੱਦਾਂ ਦੇਖਦੇ?
ਅਸੀਂ ਤਾਂ ਇਹੀ ਗੱਲ ਕਹਿੰਦੇ ਵੀ ਜਿਹਨੇ ਰੱਖਿਆ ਆਪਣੀ ਜ਼ਿੰਮੇਵਾਰੀ ਤੇ ਰੱਖੋ, ਨਹੀਂ ਤਾਂ ਇਹਨਾਂ ਨੂੰ ਕੱਢ ਦੋ ਬਾਹਰ।
ਹਾਂ, ਅੱਛਾ, ਜੇ ਕੋਈ ਜ਼ਿੰਮੇਵਾਰੀ ਚੱਕਦਾ ਤਾਂ ਰੱਖੋ, ਨਹੀਂ ਤਾਂ ਫੇਰ ਕੱਢ ਹਾਂ, ਇਹ ਗੱਲ ਜਿਹੜੀ ਆ ਇਹਨਾਂ ਨੇ ਜਿਹੜੀ ਕੀਤੀ ਆ ਵੀ ਜੇ ਵੈਰੀਫਿਕੇਸ਼ਨ ਹੁੰਦੀ ਆ, ਜੇ ਬੰਦਾ ਕੋਈ ਜ਼ਿੰਮੇਵਾਰੀ ਚੱਕਦਾ ਕਿਸੇ ਦੀ, ਤੇ ਉਹਨਾਂ ਦਾ ਸਵਾਗਤ ਹੈ, ਮੋਸਟ welcome, ਉਹ ਬੰਦਾ ਆਪਣੀ ਜ਼ਿੰਮੇਵਾਰੀ ਦੇ ਉੱਤੇ ਉਹਨਾਂ ਨੂੰ ਰੱਖੇ।
ਬਾਹਰ। ਕੱਢੋ ਬਾਹਰ ਇਹਨਾਂ ਨੂੰ।
ਪਰ ਜਿਹਦੀ ਕੋਈ ਜ਼ਿੰਮੇਵਾਰੀ ਨਹੀਂ ਚੱਕਦਾ, ਜਿਹਦਾ ਮਤਲਬ ਤੁਸੀਂ ਕਹੋ ਕਿ ਇੱਥੇ ਕੋਈ ਵਾਲੀ ਵਾਰਸ ਨਹੀਂ ਹੈਗਾ, ਤੇ ਉਹ ਬੰਦੇ ਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ, ਉਹਨਾਂ ਨੂੰ ਤੁਸੀਂ ਜਿਹੜਾ ਉਹ ਬਾਹਰ ਕੱਢ ਦਿਓ। ਸੋ ਇਹ ਅਸੀਂ ਫਗਵਾੜਾ ਦੇ ਸਰਾਏ ਰੋਡ ਤੇ, ਮਤਲਬ ਤੁਸੀਂ ਜਦੋਂ ਮੇਨ ਬਾਜ਼ਾਰ ਦੇ ਵਿੱਚ ਹੀ ਆਉਂਦੇ ਹੋ, ਮੇਨ ਬਾਜ਼ਾਰ ਦੇ ਵਿੱਚ ਇਹ ਸਰਾਏ ਰੋਡ ਹੈ, ਜਿੱਥੇ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੀ, ਆਮ ਲੋਕਾਂ ਦੀ ਕੀ ਰਾਏ ਹੈ। ਆਮ ਲੋਕਾਂ ਦੀ ਰਾਏ ਦਾ ਮਤਲਬ ਕਿ ਜਿਹੜੇ ਲੋਕ ਰੋਜ਼ਮਰਰਾ ਵਾਲੇ ਆ, ਜਿਨ੍ਹਾਂ ਨੂੰ ਖਬਰਾਂ ਦੇ ਨਾਲ ਬਹੁਤ ਕੁਝ ਲੈਣਾ ਦੇਣਾ ਨਹੀਂ, ਜਿਨ੍ਹਾਂ ਨੂੰ ਰਾਜਨੀਤੀ ਦੇ ਨਾਲ ਬਹੁਤ ਕੁਝ ਲੈਣਾ ਦੇਣਾ ਨਹੀਂ, ਉਹ ਸਿਰਫ ਆਮ ਜ਼ਿੰਦਗੀ ਜੀਂਦੇ ਆ। ਕੋਈ ਇੱਥੇ ਸਬਜ਼ੀ ਲੈਣ ਆਇਆ ਹੋਇਆ ਸੀ, ਕੋਈ ਇੱਥੇ ਦੁੱਧ ਲੈਣ ਆਇਆ ਹੋਇਆ ਸੀ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ ਔਰ ਉਹਨਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕੀਤੀ ਆ। ਔਰ ਇਸ ਵੀਡੀਓ ਨੂੰ ਜੋ ਤੁਸੀਂ ਦੇਖੋਗੇ, ਇਹਨੂੰ ਰੈਂਡਮ ਕੀਤਾ, ਮਤਲਬ ਬਿਨਾਂ ਕਿਸੇ ਕੱਟ ਤੋਂ ਇਸ ਵੀਡੀਓ ਨੂੰ ਆਪਾਂ ਚਲਾਇਆ ਆ। ਮਕਸਦ ਇਹੀ ਸੀ ਵੀ ਰੈਂਡਮ ਗੱਲ ਕੀਤੀ ਜਾਵੇ, ਵੀ ਇਹਦੇ ਵਿੱਚ ਕੋਈ ਕੱਟ ਨਹੀਂ ਹੋਣਾ ਚਾਹੀਦਾ, ਜੋ ਲੋਕ, ਜਿਹੜਾ ਵੀ ਬੰਦਾ ਜਿਹੜੀ ਗੱਲ ਕਹਿੰਦਾ, ਉਹ ਲੋਕਾਂ ਨੂੰ ਗੱਲ ਉਹ ਦਿਖਾਈ ਜਾਵੇ। ਸੋ ਹੋਰ ਵੀ ਇਸ ਮਾਮਲੇ ਦੇ ਉੱਪਰ, ਮੁੱਦੇ ਦੇ ਉੱਪਰ ਅੱਜ ਸ਼ਾਮ ਨੂੰ ਜੇ ਤੁਸੀਂ ਦੇਖਣਾ ਚਾਹੋ ਤੇ will TV ਦੇ ਉੱਪਰ ਜਾਓ ਔਰ ਸ਼ਾਮ ਨੂੰ 5:30 ਵਜੇ ਅਸੀਂ ਇੱਕ ਲਾਈਵ ਕਰਾਂਗੇ। ਉਸ ਲਾਈਵ ਦੇ ਵਿੱਚ ਹਰਵੀਰ ਦੇ ਮਾਤਾ ਪਿਤਾ ਖੁਦ ਉੱਥੇ ਮੌਜੂਦ ਹੋਣਗੇ। ਅੱਜ ਫਗਵਾੜਾ ਦੇ ਵਿੱਚ ਇੱਕ ਕੈਂਡਲ ਮਾਰਚ ਕੱਢਿਆ ਜਾਏਗਾ। ਉਸ ਕੈਂਡਲ ਮਾਰਚ ਦੇ ਵਿੱਚ ਕਿਸਾਨ ਜਥੇਬੰਦੀਆਂ ਔਰ ਖਾਸ ਕਰਕੇ ਹਰਵੀਰ, ਉਹ ਜਿਹੜਾ ਬੱਚਾ ਸੀ 5 ਸਾਲਾ, ਉਹਦੇ ਮਾਤਾ ਪਿਤਾ ਔਰ ਉਹਦੀ ਭੈਣ ਉਸ ਕੈਂਡਲ ਮਾਰਚ ਦੇ ਵਿੱਚ ਮੌਜੂਦ ਰਹੇਗੀ। ਅੱਜ ਸ਼ਾਮ ਨੂੰ 5:30 ਵਜੇ ਤੁਸੀਂ ਦੇਖੋਗੇ ਔਰ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਵੀ ਤੁਹਾਡੀ ਜਿਹੜੀ ਆ ਉਹ ਕਰਾਂਗੇ ਔਰ ਉਹਨਾਂ ਤੋਂ ਜਾਣਾਂਗੇ ਕਿ ਹੁਣ ਪਰਿਵਾਰ ਦੀ ਕੀ ਮੰਗ ਹੈ। ਦੇਖਦੇ ਰਹੋ Bill TV UK। ਧੰਨਵਾਦ।